ਸਿਰਸਾ ਦੇ ਪੱਤਰਕਾਰ ਰਾਮਚੰਦਰ ਛੱਤਰਪਤੀ ਦੀ ਹੱਤਿਆ ਦੇ ਮਾਮਲੇ ਵਿੱਚ ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ ਤੇ ਕੱਲ ਫੈਸਲਾ ਹੋਣਾ ਹੈ। ਦੱਸਿਆ ਜਾ ਰਿਹਾ ਹੈ ਕਿ ਡੇਰਾ ਸਿਰਸਾ ਮੁਖੀ ਦੀ ਵੀਡੀਓ ਕਾਨਫਰੰਸ ਰਾਹੀਂ ਕੱਲ ਪੇਸ਼ੀ ਹੋਵੇਗੀ, ਜਿਸ ਨੂੰ ਲੈ ਕੇ ਬਠਿੰਡਾ ਵਿੱਚ ਸੁਰੱਖਿਆ ਸਖਤ ਕਰ ਦਿੱਤੀ ਗਈ ਹੈ। ਬਠਿੰਡਾ ਵਿੱਚ ਪੰਜਾਬ ਪੁਲਿਸ ਨੇ ਅਲਰਟ ਜਾਰੀ ਕੀਤਾ ਹੈ। ਬਠਿੰਡਾ ਰੇਂਜ ਦੇ ਆਈਜੀ ਨੇ ਦੱਸਿਆ ਹੈ ਕਿ ਬਠਿੰਡਾ ਅਤੇ ਮਾਨਸਾ ਅਤੀ ਸੰਵੇਦਨਸ਼ੀਲ ਹਨ, ਜਿਸ ਦੇ ਚਲਦਿਆਂ ਬਠਿੰਡਾ ਜ਼ਿਲ੍ਹੇ ਵਿੱਚ 15 ਸਿਕਿਉਰਿਟੀ ਕੰਪਨੀਆਂ ਦੇ 1200 ਪੁਲਿਸ ਕਰਮਚਾਰੀ ਤੈਨਾਤ ਕੀਤੇ ਗਏ ਹਨ। ਇਸੇ ਦੌਰਾਨ ਇਲਾਕੇ ਦੇ ਡੇਰਿਆਂ ਤੇ ਨਾਮ ਚਰਚਾ ਘਰਾਂ ਵਿੱਚ ਵੀ ਡੇਰਾ ਪ੍ਰੇਮੀਆਂ ਦੇ ਆਉਣ ਦੀ ਕੋਈ ਮਨਾਹੀ ਨਹੀਂ ਹੋਵੇਗੀ।
ਦੇਖੋ, ਸਾਡੇ ਵੱਲੋਂ ਜਿਹੜੇ ਸੁਰੱਖਿਆ ਦੇ ਪ੍ਰਬੰਧ ਹੈਗੇ, ਕੱਲ ਬਹੁਤ ਸਮੁਚਿਤ ਤਰੀਕੇ ਨਾਲ ਕੀਤੇ ਗਏ ਹੋਏ ਨੇ। ਹਰ ਇੱਕ ਜਿਹੜੇ ਸੈਂਸਿਟਿਵ ਪੁਆਇੰਟ ਹੈਗੇ, ਜਿੱਥੇ ਉਹਨਾਂ ਦੇ ਨਾਮ ਚਰਚਾ ਵਗੈਰਾ ਹੋਊਗੀ, ਉੱਥੇ ਵੀ ਆਪਾਂ ਸਿਕਿਉਰਿਟੀ ਅਰੇਂਜਮੈਂਟ ਕਰ ਰਹੇ ਹੈਗੇ ਤਾਂ ਕਿ ਕੋਈ ਅਨਸੁਖਾਵੀ ਘਟਨਾ ਨਾ ਹੋ ਜਾਏ। ਉਹਤੋਂ ਇਲਾਵਾ ਸਾਡੇ ਆਪਣੇ ਨਾਕੇ ਵੀ ਲੱਗ ਰਹੇ ਨੇ ਤੇ ਉਹਦੇ 'ਚ ਐਡਿਕੁਏਟ ਫੋਰਸ ਹੈ, ਸਾਡੀ ਰਿਜ਼ਰਵਾਂ ਹੈਗੀਆਂ ਤੇ ਆਪਾਂ ਪੈਟਰੋਲਿੰਗ ਵੀ ਲਗਾਈ ਹੋਈ ਹੈ। ਇਸ ਵਾਰੀ ਆਪਾਂ ਕਿਸੇ ਵੀ ਤਰੀਕੇ ਨਾਲ ਕਮਿਟਡ ਹੈਗੇ ਕਿ ਕੋਈ ਵੀ ਕਿਸ ਤਰੀਕੇ ਦੀ ਜਿਹੜੀ ਹੈਗੀ ਉਹ ਅਨਟੂਵਰਡ ਇਨਸੀਡੈਂਟ ਨਾ ਹੋਵੇ ਤੇ ਆਪਾਂ ਕਿਸੇ ਨੂੰ ਵੀ ਕਾਨੂੰਨ ਹੱਥ ਵਿੱਚ ਲੈਣ ਦੀ ਇਜਾਜ਼ਤ ਨਹੀਂ ਦੇਵਾਂਗੇ।
ਕਿੰਨੀਆਂ ਕੰਪਨੀਆਂ ਲਗਾਈਆਂ ਗਈਆਂ, ਕਿੰਨੇ ਪੁਲਿਸ ਮੁਲਾਜ਼ਮ ਤੈਨਾਤ ਰਹਿਣਗੇ?
ਦੇਖੋ, ਤਕਰੀਬਨ ਸਾਡੇ ਆਪਣੇ ਟੋਟਲ ਜਿਹੜੇ ਰੇਂਜ ਹੈਗੇ, ਉਹਦੇ 1000 1200 ਬੰਦੇ ਜਿਹੜੇ ਹੈਗੇ ਨੇ, ਉਹਦੇ ਵਿੱਚ ਸਿਕਿਉਰਿਟੀ ਡਿਊਟੀ ਕਰਨਗੇ, ਜਿਹਦੇ ਵਿੱਚ ਨਾਕੇ ਵੀ ਹੋਣਗੇ, ਪੈਟਰੋਲਿੰਗਾਂ ਵੀ ਹੋਣਗੀਆਂ ਤੇ ਸਿਕਿਉਰਿਟੀ ਟੂ ਜਿਹੜੇ ਨਾਮ ਚਰਚਾ ਘਰ ਹੈਗੇ, ਉੱਥੇ ਵੀ ਹੋਊਗੀ। ਤੇ ਇਹਦੇ ਵਿੱਚ it is not limited to the number, ਇਹ ਨੰਬਰ 'ਚ ਲਿਮਿਟਿਡ ਨਹੀਂ ਹੈਗਾ। Maximum security shall be ensured ਕਿ ਇਹਦੇ ਵਿੱਚ ਕੋਈ ਵੀ ਕਿਸੇ ਤਰੀਕੇ ਦੀ ਅਣਸੁਖਾਵੀ ਘਟਨਾ ਨਾ ਹੋਵੇ।
ਤੇ ਸਰ, ਜਿਹੜੇ ਡੇਰੇ ਖੁੱਲ੍ਹੇ ਰਹਿਣਗੇ, ਡੇਰਾ ਪ੍ਰੇਮੀ ਜਾ ਸਕਦੇ ਆ ਉੱਥੇ ਕਿ ਨਹੀਂ ਜਾ ਸਕਦੇ?
ਬਿਲਕੁਲ ਜਾ ਸਕਦੇ ਨੇ, ਉਹ ਤਾਂ ਉਹਨਾਂ ਦਾ ਸ਼ਾਂਤੀਪੂਰਵਕ ਆਪਣੇ ਜਿਹੜੇ ਰਿਲੀਜੀਅਸ ਐਕਟੀਵਿਟੀ ਕਰ ਰਹੇ ਨੇ, ਉੱਥੇ ਜਾ ਸਕਦੇ ਨੇ। ਲੇਕਿਨ ਸੜਕਾਂ ਤੇ ਕੋਈ ਘਿਰਾਓ ਕਰਨ ਜਾਂ ਮੰਨ ਲਓ ਕੋਈ ਸੰਪਤੀ ਨੂੰ ਨੁਕਸਾਨ ਪਹੁੰਚਾਉਣ ਜਾਂ ਕਿਸੇ ਤਰੀਕੇ ਦੀ ਸੜਕ ਨੂੰ ਬਲੌਕ ਕਰਨ, ਉਹ ਆਪਾਂ ਅਲਾਉ ਨਹੀਂ ਕਰਾਂਗੇ।
ਕੋਈ ਫਲੈਗ ਮਾਰਚ ਵਗੈਰਾ ਵੀ ਕੱਢਿਆ ਜਾ ਸਕਦਾ ਕੋਈ?
ਨਹੀਂ, ਇਸ ਮਾਮਲੇ 'ਚ ਫਲੈਗ ਮਾਰਚ ਕਰਨ ਦੀ ਲੋੜ ਨਹੀਂ ਹੈਗੀ।
ਜੀ।
We are taking care of the situation ਤੇ ਇਹਦੇ ਵਿੱਚ ਫਲੈਗ ਮਾਰਚ ਕਰਨ ਦੀ ਲੋੜ ਨਹੀਂ ਹੈਗੀ।
ਤੇ ਕੋਈ ਲੋਕਾਂ ਨੂੰ ਜਾਗਰੂਕ ਵੀ ਕੀਤਾ ਜਾ ਰਿਹਾ ਕਿ ਜਿਸ ਤਰ੍ਹਾਂ ਪਹਿਲਾਂ ਇੱਥੇ ਘਟਨਾਵਾਂ ਹੋ ਗਈਆਂ ਸੀ ਤਾਂ?
ਨਹੀਂ, ਦੇਖੋ, ਇਸ ਮਾਮਲੇ 'ਚ ਬੇਵਜ੍ਹਾ ਆਪਾਂ ਲੋਕਾਂ ਨੂੰ ਇਹ ਨਹੀਂ ਦੱਸ ਰਹੇ ਹੈਗੇ, ਕਿਉਂਕਿ ਜਦੋਂ ਸਾਡੀ ਕਮਿਟਮੈਂਟ ਹੈਗੀ ਕਿ ਲੋਕਾਂ ਨੂੰ ਸੁਰੱਖਿਆ ਮੁਹੱਈਆ ਕਰਾਵਾਂਗੇ, ਉਹਦੇ ਵਿੱਚ ਕਿਸੇ ਨੂੰ ਪੈਨਿਕ ਕਰਨ ਦੀ ਲੋੜ ਨਹੀਂ ਹੈਗੀ। ਲੋਕਾਂ ਦੀ ਸੰਪਤੀ, ਲੋਕਾਂ ਦੀ ਜਾਨ ਮਾਲ ਦੀ ਰਾਖੀ ਪੁਲਿਸ ਦੀ ਜ਼ਿੰਮੇਵਾਰੀ ਹੈ ਤੇ ਇਹ ਆਪਾਂ ਪੂਰੀ ਸ਼ਿੱਦਤ ਨਾਲ ਕਰਾਂਗੇ। ਇਹਦੇ ਵਿੱਚ ਸਾਡਾ ਆਪਣਾ ਇਹਨਾਂ ਨਾਲ ਵੀ ਤਾਲਮੇਲ ਹੋਇਆ ਹੈਗਾ ਤੇ ਇਹਨਾਂ ਨੂੰ ਜਿਹੜੇ ਕਮਿਊਨਿਟੀ ਲੀਡਰ ਹੈਗੇ ਨੇ, ਡੇਰਾ ਪ੍ਰੇਮੀ, ਉਹਨਾਂ ਨਾਲ ਵੀ ਰੇਂਜ ਵਿੱਚ ਸਾਰੇ ਆਫੀਸਰਸ ਨਾਲ ਮੀਟਿੰਗ ਕਰਾਈ ਗਈ ਐਸਐਸਪੀਜ਼ ਨਾਲ। ਤੇ ਸਾਡੀ ਇਸ ਮੀਟਿੰਗ 'ਚ ਸਾਡੇ ਵੱਲੋਂ ਉਹਨਾਂ ਨੂੰ ਦੱਸਿਆ ਗਿਆ ਹੋਇਆ ਕਿ ਕਿਸੇ ਤਰ੍ਹਾਂ ਦੀ ਜੇ ਅਗਰ ਕਿਸੇ ਨੇ ਵੀ ਕਾਨੂੰਨ ਨੂੰ ਹੱਥ ਲੈਣ ਵਿੱਚ ਕੋਸ਼ਿਸ਼ ਕੀਤੀ ਤੇ ਸਾਡੇ ਵੱਲੋਂ ਸਖਤ ਕਾਰਵਾਈ ਹੋਊਗੀ, ਤੇ ਉਹਨਾਂ ਵੱਲੋਂ ਵੀ ਸਾਨੂੰ ਆਸ਼ਵਾਸਨ ਦਿੱਤਾ ਗਿਆ ਹੈਗਾ ਕਿ ਇਹ ਜਿਹੜੇ ਕੋਈ ਵੀ ਕਿਸੇ ਤਰੀਕੇ ਦਾ ਪ੍ਰਦਰਸ਼ਨ ਨਹੀਂ ਕੀਤਾ ਜਾਊਗਾ।
ਬਠਿੰਡਾ ਤੋਂ ਰਜਤ ਦੇ ਨਾਲ ਆਕਾਂਕਸ਼ਾ ਸਕਸੈਨਾ ਦੀ ਰਿਪੋਰਟ, ਪੰਜਾਬ ਟੁਡੇ।